ਕੋਈ ਮਹਿਲਾਂ ਵਿੱਚ, ਕੋਈ ਕੁੱਲੀਆਂ ਵਿੱਚ, ਕੋਈ ਸੇਜਾਂ ਤੇ, ਕੋਈ ਜੁੱਲੀਆਂ ਵਿੱਚ, ਕੋਈ ਪੈਦਲ ਹੀ, ਕੋਈ ਕਾਰਾਂ ਵਿੱਚ, ਕੋਈ ਜਿੱਤਾਂ ਤੇ, ਕੋਈ ਹਾਰਾਂ ਵਿੱਚ। ਕੋਈ ਕਰਦਾ ਕਰਦਾ ਮਰਦਾ ਏ, ਕੋਈ ਕਰਦਾ ਨਹੀਂ ਪਰ ਸਰਦਾ ਏ। ਕੋਈ ਸ਼ਾਹੂਕਾਰ, ਕੋਈ ਕਰਜ਼ਦਾਰ, ਕੋਈ ਲੱਭੇ ਯਾਰ, ਕੋਈ ਛੱਡੇ ਯਾਰ। ਕੋਈ ਰੋਂਦਾ ਏ, ਕੋਈ ਹੱਸਦਾ ਏ, ਕੋਈ ਉਜੜਦਾ ਏ, ਕੋਈ ਵਸਦਾ ਏ। ਇਹ ਕੈਸੀ ਦੁਨੀਆ ਤੇਰੀ ਏ, ਕੈਸੀ ਦੁਨੀਆ ਤੇਰੀ ਏ, ਕਿਉਂ ਬਣਿਆ ਫਿਰੇ ਅਣਭੋਲਾ? ਮੌਲਾ ਵੇ ਦੱਸ ਤੇਰਾ ਬੰਦੇ ਨਾਲ ਕੀ ਰੌਲਾ, ਮੌਲਾ ਵੇ ਦੱਸ ਤੇਰਾ ਬੰਦੇ ਨਾਲ ਕੀ ਰੌਲਾ, ਮੌਲਾ ਵੇ ਦੱਸ ਤੇਰਾ ਬੰਦੇ ਨਾਲ ਕੀ ਰੌਲਾ, ਮੌਲਾ ਵੇ ਦੱਸ ਤੇਰਾ ਬੰਦੇ ਨਾਲ ਕੀ ਰੌਲਾ। ਓ ਮੌਲਾ, ਮੌਲਾ, ਮੌਲਾ।